ਦੁਨੀਆ ਦੇ ਵਿੱਚ ਰੱਖ ਫਰੀਦਾ, ਕੁਝ ਐਸਾ ਬਹਿਣ ਖਲੋਣ। ਕੋਲ ਹੋਈਏ ਤਾਂ ਹੱਸੇ ਦੁਨੀਆ, ਤੁਰ ਜਾਈਏ ਤਾਂ ਰੋਣ। ਕੋਲ ਹੋਈਏ ਤਾਂ ਹੱਸੇ ਦੁਨੀਆ, ਤੁਰ ਜਾਈਏ ਤਾਂ ਰੋਣ। ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਗੁਲਾਮ ਫਰੀਦਾ ਦਿਲ ਉੱਥੇ ਦਈਏ, ਜਿੱਥੇ ਅਗਲਾ ਕਦਰ ਵੀ ਪਛਾਣੇ। ਗੁਲਾਮ ਫਰੀਦਾ ਦਿਲ ਉੱਥੇ ਦਈਏ, ਜਿੱਥੇ ਅਗਲਾ ਕਦਰ ਵੀ ਪਛਾਣੇ। ਮਿੱਟੀ ਨਾ ਫਰੋਲ ਫਰੀਦਾ, ਯਾਰ ਗਵਾਚੇ ਨਹੀਂ ਲੱਭਦੇ। ਫਰੀਦਾ ਤੂੰ ਬੁਲਬੁਲਾ ਪਾਣੀ ਦਾ, ਇਹ ਤੇਰੀ ਔਕਾਤ। ਜਿਸ ਘਰ ਮੌਜਾਂ ਮਾਣੀਆਂ, ਰਹਿਣ ਨਾ ਦਿੰਦੇ ਰਾਤ। ਜਿਸ ਘਰ ਮੌਜਾਂ ਮਾਣੀਆਂ, ਰਹਿਣ ਨਾ ਦਿੰਦੇ ਰਾਤ। ਫਰੀਦਾ ਮੌਤ ਨਾਲੋਂ ਭੁੱਖ ਬੁਰੀ, ਰਾਤ ਨੂੰ ਖਾਧੀ ਸੁਬਾਹ ਫੇਰ ਖੜੀ। ਚੜ੍ਹ ਫਰੀਦਾ ਕੋਠੇ ਉੱਤੇ, ਵੇਖ ਘਰ ਘਰ ਲੱਗੀ ਅੱਗ। ਤੂੰ ਸਮਝਿਆ ਮੈਂ ਦੁਖੀ ਆਂ, ਇੱਥੇ ਦੁਖੀ ਸਾਰਾ ਜੱਗ। ਤੂੰ ਸੋਚਿਆ ਮੈਂ ਦੁਖੀ ਆਂ, ਇੱਥੇ ਦੁਖੀ ਸਾਰਾ ਜੱਗ। ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ। ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ। ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ। ਤਨ ਹਾਂਡੀ ਵਿੱਚ ਹਿਜਰ ਮਸਾਲਾ, ਉੱਤੋਂ ਲੂਣ ਸਬਰ ਦਾ ਪਾਇਆ। ਗੁਲਾਮ ਫਰੀਦਾ ਮੈਂ ਤਾਂ ਮਰ ਗਈ ਆਂ, ਤੈਨੂੰ ਹਜੇ ਸਵਾਦ ਨਾ ਆਇਆ। ਗੁਲਾਮ ਫਰੀਦਾ ਮੈਂ ਤੇ ਮਰ ਗਈ ਆਂ, ਤੇ ਤੈਨੂੰ ਹਜੇ ਸਵਾਦ ਨਾ ਆਇਆ। ਤੂੰ ਕੀ ਜਾਣੇ ਯਾਰ ਫਰੀਦਾ, ਤੂੰ ਕੀ ਜਾਣੇ ਯਾਰ ਫਰੀਦਾ, ਰੋਟੀ ਬੰਦਾ ਖਾ ਜਾਂਦੀ ਐ। ਤੈਨੂੰ ਸਾਡੇ ਵਰਗੀ ਨਹੀਂ ਚੜ੍ਹਨੀ, ਅਸਾਂ ਯਾਰ ਦੀ ਅੱਖ ਚੋਂ ਪੀਤੀ ਐ।
ਵਿੱਚ ਦਰਵੇਸ਼ਾਂ ਮੰਦਰ ਮਸਜਿਦ, ਰੁਲ ਗਿਆ ਤੇਰਾ ਲਾਲ ਨੀ ਮਾਏ। ਗਲੀਆਂ ਸੁੰਜੀਆਂ ਉੱਜੜ ਦਿਸਣ, ਮੈਂ ਕੋ ਵੇੜਾ ਖਾਨ ਨੂੰ ਆਵੇ। ਯਾਰ ਫਰੀਦਾ ਉੱਥੇ ਕੀ ਵਸਣਾ, ਯਾਰ ਫਰੀਦਾ ਉੱਥੇ ਕੀ ਵਸਣਾ, ਜਿੱਥੇ ਯਾਰ ਨਜ਼ਰ ਨਾ ਆਵੇ। ਤਕਦੀਰ ਦਾ ਵਰਕਾ ਖਾਲੀ ਐ ਤੇ ਭਰਿਆ ਹੱਥ ਲਕੀਰਾਂ ਨਾ। ਲੋਕੀ ਆਖਣ ਹੱਸਦੀ ਰਹਿੰਦੀ, ਉਹ ਕੀ ਜਾਣਨ ਕੀ ਕੁਝ ਸਹਿੰਦੀ। ਰੱਬਾ ਮੇਰਿਆ ਤੂੰ ਨੀ ਡਾਢੀ, ਤੇਰੀ ਦੁਨੀਆ ਬੜੀ ਡਾਢੀ ਐ। ਕੌਣ ਕਿਸੇ ਦਾ ਗਮ ਲੈਂਦਾ ਏ, ਇੱਥੇ ਹਰ ਕੋਈ ਆਪਣਾ ਕੰਮ ਲੈਂਦਾ ਏ। ਕੌਣ ਕਿਸੇ ਦਾ ਗਮ ਲੈਂਦਾ ਏ, ਇੱਥੇ ਹਰ ਕੋਈ ਆਪਣਾ ਕੰਮ ਲੈਂਦਾ ਏ। ਮੈਂ ਕੱਖ ਗਲੀਆਂ ਦਾ ਬਣ ਜਾਵਾਂ, ਜੇ ਯਾਰ ਉਡਾਵੇ ਪੈਰਾਂ ਨਾਲ, ਜੇ ਯਾਰ ਉਡਾਵੇ ਪੈਰਾਂ ਨਾਲ। ਅੱਖੀਆਂ ਹੋਰ ਕਿਸੇ ਨੂੰ ਕਿਉਂ ਵੇਖਣ, ਜਦੋਂ ਖੋਟ ਈਮਾਨ ਵਿੱਚ ਕੋਈ ਨਹੀਂ। ਤੇਰੇ ਦਿਲ ਦੀਆਂ ਯਾਰ ਖੁਦਾ ਜਾਣੇ, ਸਾਡਾ ਹੋਰ ਜਹਾਨ ਵਿੱਚ ਕੋਈ ਨਹੀਂ। ਅੱਡੀਆਂ ਚੁੱਕ ਚੁੱਕ ਯਾਰ ਫਰੀਦਾ, ਰਾਹ ਤੱਕਦੀ ਸ਼ਾਮ ਸਵੇਰੇ। ਯਾਰਾਂ ਨਾਲ ਬਹਾਰ ਫਰੀਦਾ, ਤੇ ਯਾਰਾਂ ਬਾਝ ਹਨੇਰੇ। ਈਦਾਂ ਵਾਲੇ ਪਏ ਈਦਾਂ ਕਰਦੇ, ਅਸਾਂ ਰੋ ਰੋ ਈਦ ਲੰਘਾਈ। ਗੁਲਾਮ ਫਰੀਦਾ ਉਸ ਈਦ ਤੋਂ ਸਦਕੇ, ਜਿਸ ਈਦ ਤੇ ਮਿਲ ਜਾਵੇ ਮੇਰਾ ਮਾਹੀ, ਜਿਸ ਈਦ ਤੇ ਮਿਲ ਜਾਵੇ ਮੇਰਾ ਮਾਹੀ। ਜੇ ਸੋਹਣਾ ਮੇਰੇ ਦੁੱਖ ਵਿੱਚ ਰਾਜੀ, ਤੇ ਮੈਂ ਸੁੱਖ ਨੂੰ ਚੁੱਲ੍ਹੇ ਪਾਵਾਂ। ਯਾਰ ਫਰੀਦਾ ਜੇ ਮਿਲ ਜਾਵੇ ਸੋਹਣਾ, ਉਹਨੂੰ ਰੋ ਰੋ ਦਿਲ ਦਾ ਹਾਲ ਸੁਣਾਵਾਂ। ਉੱਠ ਫਰੀਦਾ ਸੁੱਤਿਆ, ਤੇਰੀ ਦਾੜ੍ਹੀ ਪੈ ਗਿਆ ਬੂਰ। ਅੱਗਾ ਆ ਗਿਆ ਨੇੜੇ ਤੇ ਪਿੱਛਾ ਰਹਿ ਗਿਆ ਦੂਰ।
ਯਾਰ ਫਰੀਦਾ ਜਿੰਦ ਕੁਰਬਾਨ, ਜੇ ਯਾਰ ਪਾਵੇ ਇੱਕ ਫੇਰਾ। ਯਾਰ ਫਰੀਦਾ ਜਿੰਦ ਕੁਰਬਾਨ, ਜੇ ਯਾਰ ਪਾਵੇ ਇੱਕ ਫੇਰਾ। ਚੱਲ ਫਰੀਦਾ ਕਾਸਾ ਫੜ ਲੈ ਤੇ ਪਾ ਲੈ ਝੋਲਾ ਇਸ਼ਕ ਦਾ। ਮਰ ਕੇ ਵੀ ਜਿਹੜਾ ਉਤਰੇ ਨਾ, ਐਸਾ ਰੰਗ ਚੜ੍ਹਾ ਲੈ ਇਸ਼ਕ ਦਾ। ਯਾਰਾਂ ਵਾਲੀਆਂ ਈਦ ਮਨਾਵਣ, ਮੇਰੀ ਗੁਜ਼ਰੀ ਈਦ ਗਮ ਦੀ। ਯਾਰ ਫਰੀਦਾ ਮੇਰਾ ਯਾਰ ਮਿਲਾ ਦੇ, ਨਹੀਂ ਤਾਂ ਈਦ ਮੇਰੇ ਕਿਸ ਕੰਮ ਦੀ, ਨਹੀਂ ਤਾਂ ਈਦ ਮੇਰੇ ਕਿਸ ਕੰਮ ਦੀ। ਵਾਸਤਾ ਰੱਬ ਦਾ ਆ ਜਾ ਸੱਜਣਾ, ਛੇਤੀ ਮੋੜ ਮੁਹਾਰਾ। ਯਾਰ ਫਰੀਦਾ ਜੇ ਸੋਹਣਾ ਆਵੇ, ਮੇਰੇ ਘਰ ਵਿੱਚ ਆਉਣ ਬਹਾਰਾਂ। ਫਰੀਦਾ ਰੱਬ ਨੇ ਬੰਨ੍ਹਿਆ ਸੰਗਲਾਂ ਨਾਲ, ਫਕਰ ਆਣ ਛੁਡਾਵੇ। ਫਕਰਾਂ ਦਾ ਬੰਨ੍ਹਿਆ ਧਾਗੇ ਨਾਲ, ਰੱਬ ਵੀ ਕਦੇ ਖੋਲ੍ਹ ਨਾ ਪਾਵੇ। ਕੋਈ ਇੰਜ ਦਾ ਮੰਤਰ ਪੜ੍ਹ ਵੇ ਜੋਗੀ, ਮੈਂ ਯਾਦ ਕਰਾਂ ਵੇਲਾ ਮੁੜ ਆਵੇ। ਇਹਨਾਂ ਅੱਖੀਆਂ ਰੋਣਾ ਉਦੋਂ ਸਿੱਖਿਆ, ਜਦੋਂ ਵਾਕਿਫ ਹਿਜਰ ਦੀਆਂ ਫੜੀਆਂ। ਗੁਲਾਮ ਫਰੀਦਾ ਐ ਰੋਣਾ ਉਦੋਂ ਮੁੱਕਸੀ, ਗੁਲਾਮ ਫਰੀਦਾ ਐ ਰੋਣਾ ਉਦੋਂ ਮੁੱਕਸੀ, ਜਦੋਂ ਵੱਜੀਆਂ ਕਫਨ ਦੀਆਂ ਤਣੀਆਂ, ਜਦੋਂ ਵੱਜੀਆਂ ਕਫਨ ਦੀਆਂ ਤਣੀਆਂ। ਉੱਠ ਜਾਗ ਫਰੀਦਾ ਸੁੱਤਿਆ, ਹੁਣ ਕਰ ਕੋਈ ਤਦਬੀਰ। ਜਿੰਦ ਹਿਜਰ ਕਰੀਰੇ ਫਸ ਕੇ, ਅੱਜ ਹੋ ਗਈ ਲੀਰੋ ਲੀਰ, ਅੱਜ ਹੋ ਗਈ ਲੀਰੋ ਲੀਰ। ਨਾ ਗਰੀਬ ਵੇਖ ਕੇ ਹੱਸਿਆ ਕਰ, ਨਾ ਬੁਰੀ ਨਜ਼ਰ ਨਾ ਤੱਕਿਆ ਕਰ। ਲੋਕਾਂ ਦੇ ਐਬ ਲੱਭਦਾ ਏ ਫਰੀਦਾ, ਕਦੀ ਆਪਣੇ ਅੰਦਰ ਵੀ ਤੱਕਿਆ ਕਰ। ਈਦ ਉਹਨਾਂ ਜਿਨ੍ਹਾਂ ਨੂੰ ਦੀਦ ਸੱਜਣ ਦੀ, ਬਿਨ ਦੀਦੋ ਈਦ ਨਾ ਕਾਈ। ਯਾਰ ਫਰੀਦਾ ਲੱਖ ਈਦ ਮਨਾਵਾਂ, ਜਦੋਂ ਮਿਲ ਜਾਵੇ ਵਿਛੜਿਆ ਮਾਹੀ।
ਫਰੀਦਾ ਤੇਰੀ ਝੋਪੜੀ ਗਲ ਕੱਟਿਆਂ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਬੈਠਾ ਉਦਾਸ। ਚੱਲ ਫਰੀਦਾ ਕਾਸਾ ਫੜ ਲੈ ਤੇ ਪਾ ਲੈ ਚੋਲਾ ਇਸ਼ਕ ਦਾ, ਮਰ ਕੇ ਵੀ ਜਿਹੜਾ ਉਤਰੇ ਨਾ, ਐਸਾ ਰੰਗ ਚੜ੍ਹਾ ਲੈ ਇਸ਼ਕ ਦਾ। ਫਿਕਰ ਕਰੇਂਦੇ ਬਾਵਰੇ ਤੇ ਜ਼ਿਕਰ ਕਰੇਂਦੇ ਸਾਧ, ਉੱਠ ਫਰੀਦਾ ਜ਼ਿਕਰ ਕਰ ਤੇ ਫਿਕਰ ਕਰੇਗਾ ਆਪ। ਇਸ਼ਕ ਤੇ ਅੱਗ ਦੋਵੇਂ ਇੱਕ ਬਰਾਬਰ, ਸਾਨੂੰ ਇਸ਼ਕ ਦਾ ਸੇਕ ਚੰਗੇਰਾ। ਅੱਗ ਤਾਂ ਸਾੜੇ ਕੱਖ ਤੇ ਕਾਨੇ, ਇਸ਼ਕ ਸਾੜੇ ਤਨ ਮੇਰਾ। ਅੱਗ ਤਾਂ ਸਾੜੇ ਕੱਖ ਤੇ ਕਾਨੇ, ਇਸ਼ਕ ਸਾੜੇ ਤਨ ਮੇਰਾ। ਅੱਗ ਦਾ ਦਾਰੂ ਮੀਂਹ ਤੇ ਪਾਣੀ, ਦੱਸੋ ਇਸ਼ਕ ਦਾ ਦਾਰੂ ਕਿਹੜਾ। ਗੁਲਾਮ ਫਰੀਦਾ ਚੱਲ ਉੱਥੇ ਚੱਲੀਏ, ਗੁਲਾਮ ਫਰੀਦਾ ਚੱਲ ਉੱਥੇ ਚੱਲੀਏ, ਜਿੱਥੇ ਇਸ਼ਕ ਹੋਰਾਂ ਦਾ ਡੇਰਾ, ਜਿੱਥੇ ਇਸ਼ਕ ਹੋਰਾਂ ਦਾ ਡੇਰਾ। ਕੋਈ ਬਣ ਗਿਆ ਰੌਣਕ ਪੱਖੀਆਂ ਦੀ, ਕੋਈ ਛੱਡ ਕੇ ਸ਼ੀਸ਼ ਮਹਿਲ ਚੱਲਿਆ। ਕੋਈ ਪਲਿਆ ਨਾਜ਼ ਤੇ ਨਖਰਿਆਂ ਦੇ ਵਿੱਚ, ਕੋਈ ਰੇਤ ਗਰਮ ਤੇ ਥਲ ਚੱਲਿਆ। ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਕਰਕੇ ਮਕਸਦ ਹੱਲ ਚੱਲਿਆ। ਯਾਰ ਫਰੀਦਾ ਇੱਥੇ ਸਭ ਮੁਸਾਫਿਰ, ਕੋਈ ਅੱਜ ਚੱਲਿਆ ਤੇ ਕੋਈ ਕੱਲ੍ਹ ਚੱਲਿਆ। ਯਾਰ ਫਰੀਦਾ ਇੱਥੇ ਸਭ ਮੁਸਾਫਿਰ, ਕੋਈ ਅੱਜ ਚੱਲਿਆ ਤੇ ਕੋਈ ਕੱਲ੍ਹ ਚੱਲਿਆ। ਉੱਠ ਫਰੀਦਾ ਮੁਸਾਫਰ ਸੁੱਤਿਆ, ਤੇਰੇ ਸਿਰ ਤੇ ਕੂਕੇ ਕਾਲ। ਤੂੰ ਆਪੇ ਹੀ ਫਾਹੀ ਫਸਿਆ, ਜਿਵੇਂ ਮੱਕੜੀ ਨੇ ਬੁਣਿਆ ਜਾਲ। ਜਵਾਨੀ ਬੁਢੇਪਾ ਖਾ ਗਿਆ, ਦੇਖ ਚਿੱਟੇ ਹੋ ਗਏ ਸਾਰੇ ਵਾਲ। ਤੇਰੇ ਨਾਲ ਕਿਸੇ ਵੀ ਨਾ ਚੱਲਣਾ, ਜ਼ਰਾ ਕਰ ਲੈ ਤੂੰ ਆਪਣਾ ਖਿਆਲ।
ਤੇ ਇੱਕ ਟਕਾ ਕੰਮ ਨਾ ਆਵਣਾ, ਜੋ ਇਕੱਠਾ ਕੀਤਾ ਸਾਰਾ ਮਾਲ। ਚੇਤਾ ਕਰ ਉਸ ਸੋਹਣੇ ਰੱਬ ਦਾ, ਜਿਸ ਨਿਭਣਾ ਤੇਰੇ ਨਾਲ। ਚੇਤਾ ਕਰ ਉਸ ਸੋਹਣੇ ਰੱਬ ਦਾ, ਜਿਸ ਨਿਭਣਾ ਤੇਰੇ ਨਾਲ। ਮੈਂ ਵੇਖਾਂ ਤੇ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤੇ ਉਹ ਵੇਖੇ। ਪਰ ਏਡੇ ਵਕਤ ਕਿੱਥੋਂ ਲਿਆਵਾਂ, ਸੋਹਣਾ ਮੇਰੇ ਵੇਖਣ ਵਿੱਚ ਵੇਖੇ। ਮਾਹੀ ਤਾਂ ਤੇਰੇ ਅੰਦਰ ਹੀ ਰਹਿੰਦਾ, ਤੈਨੂੰ ਐਵੇਂ ਹੀ ਪੈਣ ਭੁਲੇਖੇ। ਗੁਲਾਮ ਫਰੀਦਾ ਬੂਹੇ ਯਾਰ ਦੇ ਮਰੀਏ, ਭਾਵੇਂ ਵੇਖੇ ਜਾਂ ਨਾ ਵੇਖੇ। ਗੁਲਾਮ ਫਰੀਦਾ ਬੂਹੇ ਯਾਰ ਦੇ ਮਰੀਏ, ਭਾਵੇਂ ਵੇਖੇ ਜਾਂ ਨਾ ਵੇਖੇ। ਪਤਾ ਯਾਰ ਦੀ ਯਾਰੀ ਦਾ ਇੰਜ ਲੱਗਦਾ, ਜਦੋਂ ਯਾਰ ਨੂੰ ਯਾਰੀ ਦੀ ਖਿੱਚ ਹੋਵੇ। ਪਤਾ ਯਾਰ ਦੀ ਯਾਰੀ ਦਾ ਇੰਜ ਲੱਗਦਾ, ਜਦੋਂ ਯਾਰ ਨੂੰ ਯਾਰੀ ਦੀ ਖਿੱਚ ਹੋਵੇ। ਇੱਧਰੋਂ ਮੈਂ ਨਿਕਲਾਂ, ਉੱਧਰੋਂ ਉਹ ਨਿਕਲੇ, ਹਾਏ ਮੁਲਾਕਾਤ ਵੀ ਗਲੀ ਦੇ ਵਿੱਚ ਹੋਵੇ। ਹਾਏ ਮੁਲਾਕਾਤ ਵੀ ਗਲੀ ਦੇ ਵਿੱਚ ਹੋਵੇ। ਤੇ ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ, ਜ਼ਖ਼ਮ ਦੋ ਹੋਵਣ ਤੇ ਦਰਦ ਇੱਕ ਹੋਵੇ। ਯਾਰ ਫਰੀਦਾ ਯਾਰੀ ਦਾ ਮਜ਼ਾ ਤਦ ਆਉਂਦਾ, ਹਾਏ ਲਾਸ਼ਾਂ ਦੋ ਹੋਵਣ ਤੇ ਕਬਰ ਇੱਕ ਹੋਵੇ। ਲਾਸ਼ਾਂ ਦੋ ਹੋਵਣ ਤੇ ਕਬਰ ਇੱਕ ਹੋਵੇ।